ਪਰ ਮੈਂ ਇਹਨੂੰ ਦੱਸਣਾ ਚਾਹੁੰਦਾ ਆ ਕਿ ਇਹ ਬੇਟਾ ਬੇਟਾ ਕਹਿ ਕੇ ਗੱਲ ਕਰ ਰਿਹਾ, ਮੈਨੂੰ ਦੱਸਣਾ ਚਾਹੁੰਦਾ ਆ ਕਿ ਬੇਟਾ, ਮੈਂ ਜੇ ਬਚ ਰਿਹਾ ਨਾ ਤੇ ਅਫਸਰ ਵਿੱਚ ਨੇ, ਅਫਸਰਾਂ ਨੂੰ ਸਾਰਾ ਸੱਚ ਝੂਠ ਪਤਾ ਹੁੰਦਾ। ਤੇ ਮੈਂ Prinkle Ludhiana ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਤੂੰ ਬੰਦੇ ਲੈ ਕੇ ਆਇਆ ਅੱਜ, ਨੀਰਜ, ਨਿਹਾਲ, ਹੋਰ ਵੀ ਜਿਹੜੇ ਬੰਦੇ ਲੈ ਕੇ ਆਇਆ ਨਾਲ ਕਿਰਾਏ 'ਤੇ, ਤੇ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਤਾਂ ਇਹਨਾਂ ਬਾਰੇ ਪਤਾ ਕਰਾ ਇਹ ਕਰਦੇ ਕੀ ਨੇ। ਇਹ ਆਪ ਚਿੱਟਾ ਵੇਚਦਾ ਆ ਨਿਹਾਲ, ਨੀਰਜ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਇਹਨਾਂ 'ਤੇ ਲੁੱਟ ਖੋਹ ਦੇ ਪਰਚੇ ਆ।
ਉਹਦਾ ਭਰਾ ਜਿਹੜਾ ਕਿ ਉਹਦੀ ਚਿੱਟੇ ਦੀ ਸਮਗਲਿੰਗ ਕਰਦਾ, ਰਾਜਨ ਪੰਡਤ। ਅਸੀਂ ਪੁਖਤਾ ਸਬੂਤ ਲੈ ਕੇ ਆਏ ਸੀ ਸੀਪੀ ਸਾਹਿਬ, ਡੀਜੀਪੀ ਸਾਹਿਬ ਨਾਲ, ਤੇ ਪੁਲਿਸ ਨੇ ਦੋ ਵਾਰੀ ਉਹਨੂੰ ਗ੍ਰਿਫਤਾਰ ਕੀਤਾ। ਆਪਣੇ ਲੁਧਿਆਣੇ ਦੇ ਕੋਈ ਮੌਜੂਦਾ ਆਪਣਾ Aam Aadmi Party ਦੇ ਲੀਡਰ, ਪਤਾ ਨਹੀਂ ਵਿਧਾਇਕ ਨੇ, ਉਹ ਛਡਾ ਦਿੰਦੇ ਨੇ।
ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਬਾਹਰ ਪ੍ਰਿੰਕਲ ਨਾਮਕ ਵਿਅਕਤੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਹ ਧਰਨਾ ਪ੍ਰਦਰਸ਼ਨ ਰਾਜਨ ਸ਼ਰਮਾ ਨਾਮਕ ਵਿਅਕਤੀ ਦੇ ਖਿਲਾਫ ਸੀ। ਪ੍ਰਿੰਕਲ ਦਾ ਆਰੋਪ ਹੈ ਕਿ ਉਕਤ ਵਿਅਕਤੀ ਨਸ਼ੇ ਵੇਚਦਾ ਹੈ, ਪਰ ਕਾਬਲੇ ਗੌਰ ਇਹ ਗੱਲ ਹੈ ਕਿ ਪ੍ਰਿੰਕਲ ਆਏ ਦਿਨ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ। ਇਸ ਤੋਂ ਪਹਿਲਾਂ ਵੀ Prinkle Ludhiana ਦੇ ਵੱਲੋਂ ਕਈ ਸ਼ਹਿਰ ਦੇ ਨਾਮਵਰ ਵਿਅਕਤੀਆਂ ਦੇ ਉੱਤੇ ਦੜਾ ਸੱਟਾਂ ਤੇ ਜੂਆ ਖੇਲਾਂ ਦੇ ਆਰੋਪ ਲਗਾਏ ਨੇ। ਉਕਤ ਮਾਮਲਾ ਵੀ ਠੰਡੇ ਬਸਤੇ ਪੈ ਗਿਆ ਸੀ।
ਪਹਿਲੇ ਤੁਹਾਨੂੰ ਦੱਸ ਦਈਏ ਕਿ ਅਸੀਂ Punjab ਪੁਲਿਸ ਦੇ ਖਿਲਾਫ ਕੋਈ ਪ੍ਰੋਟੈਸਟ ਨਹੀਂ ਕਰ ਰਹੇ, ਅਸੀਂ Punjab ਪੁਲਿਸ ਦੇ ਹੱਕ 'ਚ ਕਰ ਰਹੇ ਹਾਂ, ਕਿਉਂਕਿ Punjab ਪੁਲਿਸ ਨੇ ਪਿਛਲੇ ਦਿਨੀ ਇੱਕ ਅਜੇ ਪੰਡਤ ਗੈਂਗਸਟਰ ਜਿਹੜਾ ਕਿ ਭਗੌੜਾ ਹੈ, ਜਿਹੜਾ ਕਿ ਕੋਰਟ ਵੱਲੋਂ ਪੀਓ ਹੈ, ਉਹਦਾ ਭਰਾ ਜਿਹੜਾ ਕਿ ਉਹਦੀ ਚਿੱਟੇ ਦੀ ਸਮਗਲਿੰਗ ਕਰਦਾ, ਰਾਜਨ ਪੰਡਤ। ਅਸੀਂ ਪੁਖਤਾ ਸਬੂਤ ਲੈ ਕੇ ਆਏ ਸੀ ਸੀਪੀ ਸਾਹਿਬ, ਡੀਜੀਪੀ ਸਾਹਿਬ ਨਾਲ। ਜਿਹੜੀ ਪ੍ਰੈਸ ਕਾਨਫਰੰਸ ਹੈ ਕਿ ਮੀਟਿੰਗ 'ਚ ਬਿਜ਼ੀ ਸੀਗੇ। ਅਸੀਂ ਉਹਨਾਂ ਦੇ ਰੀਡਰ ਸਾਹਿਬ ਨੂੰ ਸਾਰੇ ਸਬੂਤ ਦੇ ਕੇ ਆਏ ਹਾਂ, ਮੇਲ ਵੀ ਪਾਈ ਉਹਨਾਂ ਨੂੰ, WhatsApp ਵੀ ਕੀਤਾ, ਤੇ ਪੁਲਿਸ ਨੇ ਦੋ ਵਾਰੀ ਉਹਨੂੰ ਗ੍ਰਿਫਤਾਰ ਕੀਤਾ। ਆਪਣੇ ਲੁਧਿਆਣੇ ਦੇ ਕੋਈ ਮੌਜੂਦਾ ਆਪਣਾ Aam Aadmi Party ਦੇ ਲੀਡਰ, ਪਤਾ ਨਹੀਂ ਵਿਧਾਇਕ ਨੇ, ਉਹ ਛਡਾ ਦਿੰਦੇ ਨੇ। ਅਸੀਂ ਸੀਪੀ ਸਾਹਿਬ ਨੂੰ ਇਹ ਮੰਗ ਕੀਤੀ ਏ ਵੀ ਜਿਹੜਾ ਲੀਡਰ ਇਹਨਾਂ ਨੂੰ ਛਡਾਉਣ ਤੇ ਪ੍ਰੈਸ਼ਰਾਈਜ਼ ਕਰਦਾ ਚਿੱਟੇ ਵਾਲਿਆਂ ਦੇ ਹੱਕ ਦੇ ਵਿੱਚ, ਉਹਨਾਂ ਲੀਡਰਾਂ ਦੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਣਕਾਰੀ ਦਿਓ, ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਉਹਨਾਂ ਨੇ ਤਾਂ ਆਪਣਾ ਸਿਹਤ ਮੰਤਰੀ ਚੱਕ ਕੇ ਜੇਲ੍ਹ 'ਚ ਸੁੱਟਤਾ ਕਰਪਸ਼ਨ ਦੇ ਖਿਲਾਫ, ਤੇ ਚਿੱਟੇ ਦੇ ਖਿਲਾਫ ਕਿਉਂ ਨਹੀਂ?
ਪ੍ਰਿੰਕਲ ਜੀ, ਕਿਸ ਏਰੀਆ ਦੇ ਵਿੱਚ?
ਇਹ ਸਾਡਾ ਏਰੀਆ, ਮੇਰਾ ਘਰ ਆ 32 ਸੈਕਟਰ, ਹਲਕਾ ਪੂਰਬੀ ਪੈਂਦਾ। ਪੂਰਬੀ 'ਚ ਲਗਾਤਾਰ ਕਦੀ ਫਾਇਰਿੰਗ ਹੁੰਦੀ ਹੈ, ਕਦੀ ਲੜਾਈ ਹੁੰਦੀ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਉਹ ਰਾਜਨ ਪੰਡਤ ਕੱਲ ਇੱਕ ਵੀਡੀਓ ਪਾ ਕੇ ਕਹਿੰਦਾ ਵੀ ਮੈਨੂੰ ਪ੍ਰਿੰਕਲ ਨੇ ਚੁਕਾਤਾ ਜੀ, ਪ੍ਰਿੰਕਲ ਦੀ ਸੈਟਿੰਗ ਹੈ। ਉਹਨੂੰ ਮੈਂ ਮੂਰਖ ਇਨਸਾਨ ਨੂੰ ਕਹਿਣਾ ਚਾਹੁੰਦਾ, ਨਾ ਸਾਡੀ ਸਰਕਾਰ ਹੈ ਤੇ ਨਾ ਸਾਡਾ ਕੋਈ ਅਫਸਰ ਹੈ। ਤੈਨੂੰ ਪੁਲਿਸ ਨੇ ਪਰਚਾ ਦਿੱਤਾ, ਪਹਿਲੇ ਟਿੱਬਾ ਥਾਣੇ ਪਰਚਾ ਆਇਆ, ਫਿਰ ਤੈਨੂੰ ਸੀਏ ਵਾਲਿਆਂ ਨੇ ਚੱਕਿਆ। ਮੈਨੂੰ ਤਾਂ ਇਹ ਨਿਊਜ਼ ਚੈਨਲ ਤੋਂ ਜਾਣਕਾਰੀ ਪ੍ਰਾਪਤ ਹੋਈ। ਜੇ ਮੇਰੀ ਕੋਈ ਕੋਲ ਡਿਟੇਲ ਉਹ ਬੰਦਾ ਕੱਢ ਦਵੇ ਅਫਸਰਾਂ ਦੇ ਨਾਲ, ਤੇ ਮੈਂ ਤੁਹਾਡੀ ਜੁੱਤੀ ਮੇਰਾ ਸਿਰ ਹੋਊਗਾ। ਬੜੀ ਵੱਡੀ ਗੱਲ ਕਹਿ ਚੱਲਿਆ, ਮੇਰੀ ਡਿਟੇਲ ਵੀ ਜੇ ਮੈਚ ਕਰ ਜੇ। ਤੇ ਪੁਲਿਸ ਇੰਨਾ ਸੋਹਣਾ ਕੰਮ ਕਰ ਰਹੀ ਏ ਤੇ ਲੀਡਰ ਆ ਕੇ ਇਹਨੂੰ ਚਿੱਟਾ ਵੇਚਣ ਵਾਲੇ ਨੂੰ ਛੁਡਾ ਜਾਂਦੇ ਨੇ। ਅਸੀਂ ਸੀਪੀ ਸਾਹਿਬ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰੋ।
ਸਰ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਲੀਡਰ ਦੇ ਵਿੱਚ ਰਲੇ ਹੋਏ ਨੇ?
ਇਹ ਵੀਰੇ ਅਸੀਂ ਨਹੀਂ ਕਹਿ ਸਕਦੇ, ਪ੍ਰਸ਼ਾਸਨ ਦੱਸਣਗੇ, ਇਹ ਪੁਲਿਸ ਵਾਲੇ ਦੱਸਣਗੇ, ਸੀਪੀ ਸਾਹਿਬ ਦੱਸਣਗੇ।
ਅਤੇ ਜਦੋਂ ਇਸ ਮਾਮਲੇ ਦੇ ਵਿੱਚ ਰਾਜਨ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਰਾਜਨ ਸ਼ਰਮਾ ਨੇ ਆਪਣੇ ਉੱਪਰ ਲਗਾਏ ਗਏ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਕਿਹਾ ਕਿ ਪ੍ਰਿੰਕਲ ਦੇ ਸੰਬੰਧ 302 ਵਰਗੀਆਂ ਮਾਮਲਿਆਂ ਦੇ ਵਿੱਚ ਨਾਮਜ਼ਦ ਗੈਂਗਸਟਰ ਸੰਦੀਪ ਦੇ ਨਾਲ ਨੇ ਅਤੇ ਖੁਦ ਇੱਕ ਬਲੈਕਮੇਲਰ ਹੈ, ਜੋ ਲੋਕਾਂ ਨੂੰ ਪਹਿਲੇ ਬਲੈਕਮੇਲ ਕਰਦਾ ਹੈ ਅਤੇ ਫਿਰ ਰਾਜ਼ੀਨਾਮੇ ਦੇ ਲਈ ਪੈਸਿਆਂ ਦੀ ਮੰਗ ਕਰਦਾ ਹੈ। ਅਤੇ ਰਾਜਨ ਸ਼ਰਮਾ ਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੇਖਿਆ ਕਿ Prinkle Ludhiana ਅੱਜ ਕਹਿ ਰਿਹਾ ਸੀਗਾ ਕਿ ਮੈਂ 12:30 ਵਜੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਪੇਸ਼ ਹੋ ਕੇ ਇਹਦੇ ਖਿਲਾਫ ਧਰਨਾ ਦਊਂਗਾ। ਤੇ ਮੈਂ Prinkle Ludhiana ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਤੂੰ ਬੰਦੇ ਲੈ ਕੇ ਆਇਆ ਅੱਜ, ਨੀਰਜ, ਨਿਹਾਲ, ਹੋਰ ਵੀ ਜਿਹੜੇ ਬੰਦੇ ਲੈ ਕੇ ਆਇਆ ਨਾਲ ਕਿਰਾਏ 'ਤੇ, ਤੇ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਤਾਂ ਇਹਨਾਂ ਬਾਰੇ ਪਤਾ ਕਰਾ ਇਹ ਕਰਦੇ ਕੀ ਨੇ। ਇਹ ਆਪ ਚਿੱਟਾ ਵੇਚਦਾ ਆ ਨਿਹਾਲ, ਨੀਰਜ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਇਹਨਾਂ 'ਤੇ ਲੁੱਟ ਖੋਹ ਦੇ ਪਰਚੇ ਆ। ਥਾਣਾ 7 ਨੰਬਰ ਡੀਐਨ ਦੇ ਵਿੱਚ ਲੁੱਟ ਖੋਹ ਹੋਈ ਸੀਗੀ, 2-2.5 ਲੱਖ ਦੀ ਲੁੱਟ ਕੀਤੀ ਸੀ, ਉਹਦੇ ਵਿੱਚ ਇਹਨਾਂ ਦਾ ਨਾਮ ਆ। 41 ਨੰਬਰ FIR ਦੇ ਵਿੱਚ ਇਹਨਾਂ ਦਾ ਨਾਮ ਆ। ਇਹ ਸੰਦੀਪ ਲੁਧਿਆਣੇ ਦੇ ਸਾਰੇ ਕੇਸਵਾਰ ਨੇ। ਤੇ ਮੈਂ ਪਹਿਲਾਂ ਹੀ ਸਾਰਿਆਂ ਨੂੰ ਕਹਿ ਚੁੱਕਾ ਹੋਇਆ ਕਿ ਸੰਦੀਪ ਲੁਧਿਆਣਾ ਜੋ ਕਿ ਹੈ ਪ੍ਰਿੰਕਲ ਨੂੰ ਅੱਗੇ ਕਰਕੇ ਹੁਣ ਮੇਰੇ 'ਤੇ ਐਕਸ਼ਨ ਦਵਾ ਰਿਹਾ, ਮੇਰੇ ਬਾਰੇ ਝੂਠ ਬੁਲਵਾ ਰਿਹਾ। ਉਸ ਤੋਂ ਪਹਿਲਾਂ ਵੀ ਇਹਨਾਂ ਨੇ ਟਿੱਬਾ ਰੋਡ ਦੇ ਵਿੱਚ ਜਿਹੜਾ ਝੂਠਾ ਨਾਮ ਕਰਵਾਇਆ ਸੀਗਾ, ਉਹਦੀ ਇਨਕੁਆਇਰੀ ਹੋ ਗਈ ਆ। ਹੁਣ ਇਹ ਅਸਲ ਦੇ ਵਿੱਚ ਮਚੇ ਹੋਏ ਨੇ ਕਿ ਇਹ ਬਚ ਕਿਵੇਂ ਰਿਹਾ ਆ। ਪਰ ਮੈਂ ਇਹਨੂੰ ਦੱਸਣਾ ਚਾਹੁੰਦਾ ਆ ਕਿ ਇਹ ਬੇਟਾ ਬੇਟਾ ਕਹਿ ਕੇ ਗੱਲ ਕਰ ਰਿਹਾ, ਮੈਨੂੰ ਦੱਸਣਾ ਚਾਹੁੰਦਾ ਆ ਕਿ ਬੇਟਾ ਮੈਂ ਜੇ ਬਚ ਰਿਹਾ ਨਾ ਤੇ ਅਫਸਰ ਵਿੱਚ ਨੇ, ਅਫਸਰਾਂ ਨੂੰ ਸਾਰਾ ਸੱਚ ਝੂਠ ਪਤਾ ਹੁੰਦਾ। ਮੈਂ ਵੀ ਕਮਿਸ਼ਨਰ ਸਾਹਿਬ ਅੱਗੇ ਪੇਸ਼ ਹੋ ਚੁੱਕਾ ਹੋਇਆ ਵਾਂ, ਠੀਕ ਹੈ, ਉਹਨਾਂ ਨੂੰ ਸਾਰੀ ਗੱਲ ਮੈਂ ਦੱਸ ਚੁੱਕਾ ਹੋਇਆ ਵਾਂ। ਤੇ ਤੈਨੂੰ ਉੱਥੇ ਧਰਨੇ ਦੇਣ ਦੀ ਕੋਈ ਲੋੜ ਨਹੀਂ ਹੈਗੀ। ਜਿਹੜੀ ਤੂੰ ਉੱਥੇ ਮੇਰੀਆਂ ਫੋਟੋਆਂ ਲਾ ਲਾ ਕੇ ਬੈਨਰ ਲਾ ਰਿਹਾ, ਉਹਦੇ ਵਿੱਚ ਸਾਫ਼ ਹੀ ਪਤਾ ਲੱਗ ਰਿਹਾ ਐਡੇ ਲੋਕ ਚਿੱਟਾ ਵੇਚਦੇ ਨੇ। ਸੋਚਣ ਵਾਲੀ ਗੱਲ, ਐਡੇ ਲੋਕ ਚਿੱਟਾ ਵੇਚਦੇ ਨੇ, ਪਰ ਇਸ ਬੰਦੇ ਦਾ ਮੇਰੇ ਵੱਲ ਨੂੰ ਹੀ ਕਿਉਂ ਧਿਆਨ ਆ, ਮੇਰੇ 'ਤੇ ਹੀ ਕਿਉਂ ਹਰ ਵਾਰ ਇਹ ਅਟੈਕ ਕਰ ਰਿਹਾ? ਕਦੇ 307 'ਚ ਕਰਦਾ, ਕਦੇ ਮੈਨੂੰ ਧਮਕੀਆਂ ਦਿੰਦਾ ਆ, ਕਦੇ ਕਹਿੰਦਾ ਜੀ ਇਹ ਚਿੱਟਾ ਵੇਚਦਾ, ਕਦੇ ਕਹਿੰਦੇ ਇਹ ਸਮਗਲਰ ਹੈ ਜੀ, ਕਦੇ ਕਹਿੰਦੇ ਜੀ ਇਹ ਹਥਿਆਰ ਸਪਲਾਈ ਕਰਦਾ ਜੀ। ਮੈਂ ਤਾਂ ਪੁਲਿਸ ਕਮਿਸ਼ਨਰ ਕੌਸਤੁਭ ਸ਼ਰਮਾ ਅੱਗੇ ਇਹੀ ਫਰਿਆਦ ਕਰਨਾ ਚਾਹੁੰਦਾ ਕਿ ਇੱਦਾਂ ਦੇ ਝੂਠੇ ਬੰਦਿਆਂ ਦੀ ਕੋਈ ਵੀ ਗੱਲ ਨਾ ਸੁਣੋ। ਤੇ ਭਗਵੰਤ ਮਾਨ ਸਾਹਮਣੇ ਵੀ ਅਪੀਲ ਕਰਨਾ ਚਾਹੁੰਦਾ ਮੈਂ, ਕਿਰਪਾ ਕਰਕੇ ਤੁਸੀਂ ਇਸ ਚੀਜ਼ ਵੱਲ ਧਿਆਨ ਦਿਓ। ਇੱਦਾਂ ਦੇ ਲੋਕ ਪਹਿਲਾਂ ਇਹ Congress ਦੇ ਨਾਲ ਸੀਗੇ, Congress ਦੇ ਨਾਲ ਕੇ ਇਹਨਾਂ ਨੇ ਉਹ ਗੁੰਡਾਗਰਦੀ ਕੀਤੀ 5 ਸਾਲ, ਜੋ ਕਿ ਸਾਰੇ ਸ਼ਹਿਰ ਨੂੰ ਪਤਾ ਹੈ। ਜੂਆ ਇਹ ਖਿਡਾਉਂਦਾ ਸੰਦੀਪ ਲੁਧਿਆਣਾ, ਪੂਰੇ ਸ਼ਹਿਰ ਨੂੰ ਪਤਾ ਵਾ ਕਿ ਇਹ ਜੂਆ ਖਿਡਾਉਂਦਾ ਵਾ, ਪੂਰੇ ਸ਼ਹਿਰ ਦੇ ਵਿੱਚ ਸੱਟੇਬਾਜ਼ੀ ਦਾ ਕੰਮ ਇਹਦਾ ਆ।
ਤੇ ਉਸ ਤੋਂ ਇਲਾਵਾ Prinkle Ludhiana ਮੇਰੇ ਤੇ ਇਲਜ਼ਾਮ ਲਾ ਰਿਹਾ, ਔਰ ਜਿਹੜਾ ਸਿਮਰ ਲੁਧਿਆਣਾ ਦੁਬਈ ਤੋਂ ਵੀਡੀਓ ਬਣਾ ਕੇ ਭੇਜ ਰਿਹਾ, ਉਹਦਾ ਰਿਕਾਰਡ ਪਤਾ ਕਰ ਲਓ। ਆਪਣਾ ਸਮਰਾਲਾ ਚੌਂਕ ਦੇ ਕੋਲੋਂ ਉਹ ਚਿੱਟਾ ਪੀ ਪੀ ਕੇ ਲੋਕਾਂ ਦੇ ਮੋਟਰਸਾਈਕਲ ਚੱਕ ਲੈਂਦਾ ਸੀ, ਲੋਕਾਂ ਦੇ ਮੋਬਾਇਲ ਖੋਹੰਦਾ ਸੀਗਾ ਅਤੇ ਇਹ ਹਾਲ ਉਹਦਾ ਸੀਗਾ। ਚਿੱਟਾ ਪੀਣ ਕਰਕੇ ਨਾ ਘੱਟੋ ਘੱਟ ਉਹਨੇ 20 ਚੋਰੀਆਂ ਕੀਤੀਆਂ ਅਤੇ ਉਹਨਾਂ ਨੂੰ ਇੱਥੋਂ ਮੁਹੱਲੇ ਨੇ ਕੱਢਿਆ ਵਾ, ਪੂਰੇ ਮੁਹੱਲੇ ਨੇ ਉਹਨਾਂ ਨੂੰ ਕੱਢਿਆ ਵਾ ਇੱਥੋਂ ਕਿ ਇੱਦਾਂ ਦੇ ਬੰਦੇ ਨੂੰ ਮੁਹੱਲੇ 'ਚੋਂ ਕੱਢੋ। ਠੀਕ ਹੈ ਜੀ। ਉਹਨੂੰ ਮਸੀਂ ਉਹਦੇ ਬੁੜੇ ਨੂੰ ਬਚਾ ਕੇ, ਉਹਦਾ ਬੁੜਾ ਬਿਮਾਰ ਸੀ, ਉਹਦੇ ਬੁੜੇ ਨੇ ਪਤਾ ਨਹੀਂ ਕਿੱਦਾਂ, ਅਤੇ ਉਹ ਅੱਜ ਸਾਡੇ 'ਤੇ ਇਲਜ਼ਾਮ ਲਾਉਂਦਾ ਪਿਆ। ਉਹ ਵੀ ਕਿਹਦੇ ਨਾਲ ਆ? ਉਹ ਵੀ ਸੰਦੀਪ ਲੁਧਿਆਣਾ ਦੇ ਨਾਲ ਹੀ ਸ਼ੁਰੂ ਤੋਂ ਆ। ਜਦੋਂ ਉਹ ਚਿੱਟਾ ਵੀ ਵੇਚਦਾ ਸੀ ਜਾਂ ਨਸ਼ੇ ਕਰਦਾ ਸੀ ਜਾਂ ਕੁਛ ਵੀ ਕਰਦਾ ਸੀ, ਉਦੋਂ ਤੋਂ ਹੀ ਸੰਦੀਪ ਲੁਧਿਆਣਾ ਦੇ ਨਾਲ ਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਅੱਜ ਕਮਿਸ਼ਨਰ ਦਫ਼ਤਰ ਅੱਗੇ ਇਹ ਲੈ ਕੇ ਆਏ ਆ ਮੁੰਡਿਆਂ ਨੂੰ, ਉਹ ਸਾਰੇ ਖੁਦ ਗੈਂਗਸਟਰ ਨੇ। ਨੀਰਜ ਲੁਧਿਆਣਾ ਗੈਂਗਸਟਰ ਆ, ਨਿਹਾਲ ਲੁਧਿਆਣਾ ਗੈਂਗਸਟਰ ਆ। ਇਹਨਾਂ ਦੀਆਂ ਆਈਡੀਆਂ ਖੋਲ੍ਹ ਖੋਲ੍ਹ ਕੇ ਦੇਖੋ ਤੁਸੀਂ, ਇਹ ਤਾਂ ਜੇਲ੍ਹਾਂ ਦੇ ਵਿੱਚੋਂ ਵੀਡੀਓ ਪਾਉਂਦੇ ਆਪਣੀਆਂ ਕਿ ਅਸੀਂ ਬੜੇ ਤਕੜੇ ਗੈਂਗਸਟਰ ਆ। ਹੁਣ ਪਿੱਛੇ ਜੇ ਇਹ ਕਬੱਡੀ ਕੱਪ ਜਾ ਕੇ ਆਏ ਆ, ਉੱਥੇ ਇਹ ਲੋਕਾਂ ਨੂੰ ਕਹਿੰਦੇ ਸਾਡੇ ਨਾਲ ਬਿਸ਼ਨੋਈ ਗੈਂਗ ਨਾਲ ਸਾਡੇ ਸੰਬੰਧ ਨੇ ਜੀ, ਅਸੀਂ ਤਾਂ ਇਹਨਾਂ ਨੂੰ ਮਾਰ ਦਾਂਗੇ, ਅਸੀਂ ਕੁੱਟ ਦਾਂਗੇ, ਇਹਨਾਂ ਨੂੰ ਸ਼ਹਿਰ 'ਚ ਨਹੀਂ ਰਹਿਣ ਦੇਣਾ, ਜਾਂ ਇਹਦੇ 'ਤੇ ਝੂਠੇ ਪਰਚੇ ਕਰਾਵਾਂਗੇ। ਹੁਣ ਅਸਲ ਦੀ ਗੱਲ ਇਹ ਹੈ ਕਿ Prinkle Ludhiana ਮਚਿਆ ਹੋਇਆ ਵਾ, ਇਹਦੇ ਤੋਂ ਕੁਝ ਹੋ ਨਹੀਂ ਰਿਹਾ। ਇਹਨੇ ਬੜੀ ਜਗ੍ਹਾ ਜ਼ੋਰ ਲਾ ਲਿਆ ਇਹਦੇ 'ਤੇ ਝੂਠੇ, ਮੇਰੇ 'ਤੇ ਝੂਠੇ ਪਰਚੇ ਕਰਾਉਣ ਦੇ, ਪਰ ਇਹਦੇ ਤੋਂ ਵੱਸ ਨਹੀਂ ਲੱਗ ਰਿਹਾ। ਹੁਣ ਇਹਨੇ ਸੋਚਿਆ ਕਿ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਵਕਤ ਚਿੱਟੇ ਦੇ ਖਿਲਾਫ ਬੋਲ ਕੇ ਮੈਂ ਇਹਦੇ ਪ੍ਰਤੀ ਉਲਟ ਪੁਲਟ ਬੋਲਦਾ ਵਾਂ ਅਤੇ ਸਾਰੇ ਅਫਸਰਾਂ ਨੂੰ ਇਹ ਹੋ ਜਾਵੇ ਕਿ ਇਹ ਜੀ ਉਲਟ ਬੰਦਾ ਆ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਤੇਰੇ ਕਹਿਣ ਨਾਲ ਕੋਈ ਚਿੱਟੇ ਦਾ ਸਪਲਾਇਰ ਨਹੀਂ ਬਣ ਜਾਂਦਾ, ਡਰੱਗ ਸਮਗਲਰ ਨਹੀਂ ਬਣ ਜਾਂਦਾ। ਮੇਰੇ ਸਾਰੇ ਮੁਹੱਲੇ ਵਾਸੀਆਂ ਨੂੰ ਪਤਾ ਮੈਂ ਕੌਣ ਆ ਅਤੇ ਮੇਰੇ ਨਾਲ ਦੇ ਜਿੰਨੇ ਯਾਰ ਦੋਸਤ ਆ, ਨਾਲੇ ਮੇਰੇ ਵੀਡੀਓ ਦੇ ਥੱਲੇ ਜਿੰਨੇ ਵੀ ਕਮੈਂਟ ਆਏ ਆ, ਉਹ ਤੁਸੀਂ ਇੱਕ ਵਾਰ ਪੜ੍ਹ ਲਿਓ। ਉਹਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ 50 ਬੰਦਿਆਂ ਨੇ, ਮੇਰੇ ਮੁਹੱਲੇ ਦੇ ਬੰਦਿਆਂ ਨੇ ਇਹ ਕਮੈਂਟ ਮਾਰਤੇ ਆ ਕਿ ਵੀਰੇ ਸਾਨੂੰ ਤੁਹਾਡੇ ਬਾਰੇ ਪਤਾ ਵਾ, ਤੁਸੀਂ ਕਿੱਦਾਂ ਦੇ ਬੰਦੇ ਹੋ, ਤੁਸੀਂ ਇੱਦਾਂ ਦਾ ਕੰਮ ਕਦੇ ਨਹੀਂ ਕਰ ਸਕਦੇ ਹੋ। ਅਤੇ ਤੂੰ ਆਪਣੇ ਕਮੈਂਟਾਂ ਥੱਲੇ ਦੇਖ ਲੈ, ਤੂੰ ਆਪਣੇ ਹੀ ਖਰੀਦੇ ਹੋਏ ਬੰਦਿਆਂ ਤੋਂ ਕਮੈਂਟ ਕਰਵਾ ਰਿਹਾ, ਤੂੰ ਇੱਦਾਂ ਲਿਖ, ਤੂੰ ਉੱਦਾਂ ਕਰ, ਤੂੰ ਉਹ ਕਰ। ਇੱਦਾਂ ਕੁਛ ਨਹੀਂ ਹੋਣਾ, ਮੈਂ ਤੈਨੂੰ ਦੱਸ ਰਿਹਾ, ਇੱਦਾਂ ਕੁਛ ਨਹੀਂ ਹੋਣਾ। ਇਹ ਜੋ ਵੀ ਗਲਤ ਗੱਲਾਂ ਕਰਦਾ ਪਿਆ, ਉਹਦੇ ਨਾਲ ਕੁਛ ਨਹੀਂ ਹੋਣਾ ਤੇਰੇ ਕੋਲੋਂ। ਅਤੇ ਇਹੀ ਕਹਿ ਕੇ ਮੈਂ ਆਪਣੀ ਸਾਰੀ ਮੀਡੀਆ ਅੱਗੇ, ਪ੍ਰੈਸ ਅੱਗੇ ਇਹੀ ਕਹਿਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਤੁਸੀਂ ਕਮਿਸ਼ਨਰ ਸਾਹਿਬ ਅੱਗੇ ਪੇਸ਼ ਕਰੋ, ਉਹਨਾਂ ਨੂੰ ਵੀ ਦੱਸੋ ਕਿ Prinkle Ludhiana ਕੀ ਚੀਜ਼ ਆ। ਇਹ ਮੈਨੂੰ ਧਮਕੀਆਂ ਦੇ ਰਿਹਾ ਕਿ ਮੈਂ ਤੇਰੇ 'ਤੇ ਪਰਚਾ ਕਰਾ ਕੇ ਛੱਡੂੰਗਾ, ਜੋ ਮਰਜ਼ੀ ਹੋ ਜਾਵੇ, ਜਿੱਦਾਂ ਮਰਜ਼ੀ ਹੋ ਜਾਵੇ, ਚਾਹੇ ਮੇਰੇ ਪੈਸੇ ਲੱਗ ਜਾਣ, ਚਾਹੇ ਮੈਨੂੰ ਧਰਨੇ ਲਾਉਣੇ ਪੈਣ, ਚਾਹੇ ਮੈਨੂੰ ਜੋ ਕਰਨਾ ਪਵੇ। ਅਤੇ ਮੈਂ ਪਲੀਜ਼ ਆਪਣਾ ਕਮਿਸ਼ਨਰ ਸਾਹਿਬ ਅੱਗੇ ਅਤੇ ਜਿੰਨੇ ਵੀ ਆਪਣੇ ਉੱਚ ਅਧਿਕਾਰੀ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਅਤੇ ਇਹਦੀ ਇੱਕ ਵੀ ਗੱਲ ਨਾ ਸੁਣੀ ਜਾਵੇ ਅਤੇ ਇਨਕੁਆਇਰੀ ਕਰਾਈ ਜਾਵੇ, ਇਹਦਾ ਕੀ ਰਿਕਾਰਡ ਆ ਅਤੇ ਮੇਰਾ ਕੀ ਰਿਕਾਰਡ ਆ। ਅਤੇ ਮੈਂ ਜੋ ਵੀ ਕਹਿਣਾ ਚਾਹੁੰਦਾ, ਸਾਫ਼ ਕਹਿਣਾ ਚਾਹੁੰਦਾ ਕੋਈ ਵੀ ਮੇਰਾ ਇੱਦਾਂ ਦੇ ਬੰਦਿਆਂ ਨਾਲ ਕੋਈ ਤਾਲੁਕ ਨਹੀਂ ਹੈਗਾ। ਜੋ ਵੀ ਇਹ ਕਹਿੰਦੇ ਆ, ਜਿਹੜੀ ਇਹਨਾਂ ਨੇ ਵੀਡੀਓ ਪਾਈ ਆ, ਉਹ ਵੀਡੀਓ ਵੀ ਸਿਮਰ ਲੁਧਿਆਣਾ ਇੱਕ ਚਿੱਟਾ ਪੀਣ ਵਾਲਾ ਬੰਦਾ ਸੀਗਾ, ਉਹਦੇ ਘਰੋਂ ਪਤਾ ਕਰ ਲਓ, ਉਹਦੇ ਮਹੱਲਾ ਜਿੱਥੇ ਰਹਿੰਦਾ ਸੀਗਾ, ਮਹੱਲੇ ਦੀ ਗਲੀ 'ਚੋਂ ਪਤਾ ਕਰ ਲਓ ਕਿ ਉਹ ਕਿੱਡੇ ਕੁ ਜੋਗਾ ਸੀਗਾ। ਉਹ ਤਾਂ ਇਹਨਾਂ ਦੇ ਵੱਲੋਂ ਜਿਹੜੇ ਬਣਾਏ ਹੋਏ ਇੱਕ ਪਿਆਦੇ ਨੇ, ਜਿਹੜੇ ਕਿ ਆਪਣੇ ਆਪ ਜੋ ਕੁਝ ਕਹਿ ਰਹੇ ਆ ਇਹ, ਉਹੀ ਉਹ ਕਹਿ ਰਹੇ ਨੇ। ਤੇ ਕੋਈ ਬਾਹਰਲਾ ਬੰਦਾ ਤਾਂ ਕੋਈ ਕੁਝ ਕਹਿੰਦਾ ਹੀ ਨਹੀਂ ਪਿਆ, ਇਹੀ ਕਹੀ ਜਾਂਦੇ ਆ ਸਾਰਾ ਕੁਝ, ਚਿੱਟਾ ਵੇਚਦਾ, ਉਹ ਵੇਚਦਾ। ਸੋਚਣ ਵਾਲੀ ਗੱਲ ਹੈ ਕਿ ਤੁਸੀਂ ਮੁਹੱਲੇ 'ਚੋਂ ਵੈਰੀਫਾਈ ਕਰੋ, ਤੁਸੀਂ ਥਾਣੇ 'ਚੋਂ ਵੈਰੀਫਾਈ ਕਰੋ, ਮੇਰੇ 'ਤੇ ਕੋਈ ਇੱਦਾਂ ਦਾ ਕੇਸ ਆ ਜਾਂ ਮੈਂ ਕਦੇ ਪੀਂਦਾ ਸੀ। ਇੱਕ ਵੀ ਗੱਲ ਨਾ ਸੁਣੀ ਜਾਵੇ ਤੇ ਇਨਕੁਆਇਰੀ ਕਰਾਈ ਜਾਵੇ, ਇਹਦਾ ਕੀ ਰਿਕਾਰਡ ਆ ਤੇ ਮੇਰਾ ਕੀ ਰਿਕਾਰਡ ਆ। ਤੇ ਮੈਂ ਜੋ ਵੀ ਕਹਿਣਾ ਚਾਹੁੰਦਾ, ਸਾਫ਼ ਕਹਿਣਾ ਚਾਹੁੰਦਾ, ਕੋਈ ਵੀ ਮੇਰਾ ਇੱਦਾਂ ਦੇ ਬੰਦਿਆਂ ਨਾਲ ਕੋਈ ਤਾਲੁਕ ਨਹੀਂ ਹੈਗਾ। ਜੋ ਵੀ ਇਹ ਕਹਿੰਦੇ ਆ, ਜਿਹੜੀ ਇਹਨਾਂ ਨੇ ਵੀਡੀਓ ਪਾਈ ਆ, ਉਹ ਵੀਡੀਓ ਵੀ ਸਿਮਰ ਲੁਧਿਆਣਾ ਇੱਕ ਚਿੱਟਾ ਪੀਣ ਵਾਲਾ ਬੰਦਾ ਸੀਗਾ, ਉਹਦੇ ਘਰੋਂ ਪਤਾ ਕਰ ਲਓ, ਉਹਦੇ ਮਹੱਲਾ ਜਿੱਥੇ ਰਹਿੰਦਾ ਸੀਗਾ, ਮਹੱਲੇ ਦੀ ਗਲੀ 'ਚੋਂ ਪਤਾ ਕਰ ਲਓ ਕਿ ਉਹ ਕਿੱਡੇ ਕੁ ਜੋਗਾ ਸੀਗਾ। ਉਹ ਤਾਂ ਇਹਨਾਂ ਦੇ ਵੱਲੋਂ ਜਿਹੜੇ ਬਣਾਏ ਹੋਏ ਇੱਕ ਪਿਆਦੇ ਨੇ, ਜਿਹੜੇ ਕਿ ਆਪਣੇ ਆਪ ਜੋ ਕੁਝ ਕਹਿ ਰਹੇ ਆ ਇਹ, ਉਹੀ ਉਹ ਕਹਿ ਰਹੇ ਨੇ। ਤੇ ਕੋਈ ਬਾਹਰਲਾ ਬੰਦਾ ਤਾਂ ਕੋਈ ਕੁਝ ਕਹਿੰਦਾ ਹੀ ਨਹੀਂ ਪਿਆ, ਇਹੀ ਕਹੀ ਜਾਂਦੇ ਆ ਸਾਰਾ ਕੁਝ, ਚਿੱਟਾ ਵੇਚਦਾ, ਉਹ ਵੇਚਦਾ। ਸੋਚਣ ਵਾਲੀ ਗੱਲ ਹੈ ਕਿ ਤੁਸੀਂ ਮੁਹੱਲੇ 'ਚੋਂ ਵੈਰੀਫਾਈ ਕਰੋ, ਤੁਸੀਂ ਥਾਣੇ 'ਚੋਂ ਵੈਰੀਫਾਈ ਕਰੋ, ਮੇਰੇ 'ਤੇ ਕੋਈ ਇੱਦਾਂ ਦਾ ਕੇਸ ਆ ਜਾਂ ਮੈਂ ਕਦੇ ਪੀਂਦਾ ਸੀ ਜਾਂ ਕੁਝ ਹੋਇਆ। ਅਸੀਂ ਖੁਦ ਡਰੱਗ ਦੇ ਖਿਲਾਫ ਰੈਲੀਆਂ ਕੱਢੀਆਂ ਵਾ, ਡਰੱਗ ਮਾਫੀਆ ਦੇ ਖਿਲਾਫ ਰੈਲੀਆਂ ਕੱਢੀਆਂ, ਨਸ਼ਾ ਛਡਾਊ ਜਿਹੜੀ ਹੈ ਅਸੀਂ ਕੈਂਪ ਵੀ ਲਾਉਂਦੇ ਹਾਂ ਬਲੱਡ ਕੈਂਪ ਦੇ। ਤੇ ਸਾਨੂੰ ਕੀ ਲੋੜ ਹੈ ਇੱਦਾਂ ਦੇ ਕੈਂਪ? ਮੈਂ ਖੁਦ ਜਿੰਮ ਦੇ ਵਿੱਚ ਜਾਂਦਾ ਆ, ਮੈਂ ਜਿੰਮ ਲਵਰ ਆ ਤੇ ਇਹਨੂੰ ਵੀ ਪਤਾ ਵਾ, Prinkle Ludhiana ਨੂੰ, ਮੇਰੇ ਨਾਲ ਜਿੰਮ ਲਾਉਂਦਾ ਰਿਹਾ, ਇਹਨੂੰ ਵੀ ਪਤਾ। ਉਦੋਂ ਮੇਰੇ ਕੇਕ ਕੱਟਦਾ ਹੁੰਦਾ ਸੀਗਾ ਇਹ ਆ ਕੇ, ਤੇ ਹੁਣ ਇਹ ਮੇਰੇ 'ਤੇ ਇਲਜ਼ਾਮ ਲਗਾਉਂਦਾ ਪਿਆ। ਮੈਨੂੰ ਪਤਾ ਵਾ ਤੇਰੇ ਪਿੱਛੇ ਕੌਣ ਬੈਠਾ, ਸੰਦੀਪ ਲੁਧਿਆਣਾ ਜਿਹੜਾ ਤੈਨੂੰ ਕਹਿੰਦਾ ਪਿਆ ਕਿ ਤੂੰ ਇੱਦਾਂ ਕਰ ਜਾਂ ਉੱਦਾਂ ਕਰ। ਇੱਕ ਸੰਦੀਪ ਧਾਲੀਵਾਲ ਸੱਟੇਬਾਜ਼ ਆ ਜਿਹੜਾ ਸ਼ਹਿਰ ਦੇ ਵਿੱਚ। ਇਹ ਸੱਟੇਬਾਜ਼ਾਂ ਨੇ ਇੱਕ ਮੰਡਲੀ ਬਣਾਈ ਹੋਈ ਆ, ਮੰਡਲੀ, ਉਹਦੇ ਵਿੱਚ ਇਹ ਮੈਨੂੰ ਬਦਨਾਮ ਕਰਦੇ ਪਏ ਆ। ਤੇ ਕਿਰਪਾ ਕਰਕੇ ਸ਼ਹਿਰ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਆ, ਸਾਰੇ ਆਪਣੇ ਵੀਰਾਂ ਨੂੰ, ਭਰਾਵਾਂ ਨੂੰ ਕਹਿਣਾ ਚਾਹੁੰਦਾ ਆ, ਕਿਰਪਾ ਕਰਕੇ ਤੁਸੀਂ ਇਹਦਾ ਜਵਾਬ ਦਿਓ, ਇਹਨੂੰ ਪਤਾ ਲੱਗੇ ਕਿ ਇਹ ਕੀ ਚੀਜ਼ ਆ। ਇਹ ਬਲੈਕਮੇਲਰ ਆ, ਇਹ ਸਭ ਨੂੰ ਪਤਾ ਹੈ ਬਲੈਕਮੇਲਰ ਆ। ਇਹ ਪਰਚੇ ਕਰਵਾ ਕੇ ਮੁੜ ਕੇ ਪੈਸੇ ਮੰਗਦਾ ਜੀ ਲੋਕਾਂ ਕੋਲੋਂ ਕਿ ਤੁਸੀਂ ਪੈਸੇ ਦਿਓ, ਠੀਕ ਹੈ, ਫਿਰ ਤੁਹਾਡਾ ਰਾਜੀਨਾਮਾ ਕਰਾ ਦਿੰਦਾ ਮੈਂ। ਇਹ ਇਹਦਾ ਹਾਲ ਹੈ। ਤੇ ਕਿਰਪਾ ਕਰਕੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅਫਸਰਾਂ ਤੱਕ ਪਹੁੰਚਾਓ ਤਾਂ ਕਿ ਸੱਚ ਦਾ ਸੱਚ ਤੇ ਝੂਠ ਦਾ ਝੂਠ ਪਤਾ ਲੱਗ ਸਕੇ। ਧੰਨਵਾਦ।
ਜਿਸ ਤਰ੍ਹਾਂ ਕਿ ਦੇਖਿਆ ਗਿਆ ਕਿ ਇੱਕ ਤਰਫ ਪ੍ਰਿੰਕਲ ਦੇ ਵੱਲੋਂ ਰਾਜਨ ਸ਼ਰਮਾ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਉੱਥੇ ਹੀ ਦੂਜੇ ਪਾਸੇ ਰਾਜਨ ਸ਼ਰਮਾ ਨੇ ਵੀ ਪ੍ਰਿੰਕਲ ਨੂੰ ਹੀ ਦੋਸ਼ੀ ਠਹਿਰਾਉਂਦੇ ਹੋਏ ਆਪਣੇ ਸਿਰੇ ਤੋਂ ਸਾਰੇ ਆਰੋਪਾਂ ਨੂੰ ਨਕਾਰਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.